ਪਹਿਲੀ ਗੱਲ ਤਾਂ ਮੈਂ ਇਹ ਕਹਿੰਦਾ ਹੈ ਨਾ, ਜੇ ਤੂੰ ਜਾਂ ਤਾਂ ਤੂੰ ਲੱਡੂ ਚੱਕ ਹੀ ਨਾ ਹੈ ਨਾ, ਜੇ ਤੈਨੂੰ ਕੋਈ ਪ੍ਰੋਬਲਮ ਆ ਹੈ ਨਾ, ਜਾਂ ਜੇ ਚੱਕ ਲਿਆ ਤਾਂ ਤੂੰ ਖਾ ਲਾ। ਸਾਰਿਆਂ ਨੂੰ ਪਤਾ ਤੂੰ ਕਾਹਤੋਂ ਨਹੀਂ ਖਾਧਾ ਹੈਗਾ, ਜਿਹੜੇ ਸਮਝਦਾਰ ਆ ਉਹਨਾਂ ਨੂੰ ਇਸ਼ਾਰਾ ਹੀ ਕਾਫੀ ਆ। ਤੇਰੇ ਵਰਗੀਆਂ ਬੁੜੀਆਂ ਕਰਕੇ ਹੈ ਨਾ ਸਮਾਜ 'ਚ ਆਹ ਜਾਤ ਪਾਤ ਦਾ ਉਹ ਊਚ ਨੀਚ ਹਜੇ ਤੱਕ ਹੈਗੀ ਆ। ਜੇ ਕਈ ਇਹੋ ਜਿਹੀਆਂ ਬੁੜੀਆਂ ਵੀ ਹੁੰਦੀਆਂ ਨੇ, ਬੰਦੇ ਵੀ ਹੁੰਦੇ ਆ, ਇਹ ਕੋਈ ਵੱਡੀ ਗੱਲ ਨਹੀਂ ਹੈਗੀ ਹੈ ਨਾ। ਹਜੇ ਵੀ ਆਪਣੇ ਪਿੰਡਾਂ ਪੁੰਡਾਂ 'ਚ ਜ਼ਿਆਦਾਤਰ ਇਹ ਕੁਛ ਚੱਲਦਾ ਹੀ ਆ, ਸ਼ਹਿਰਾਂ 'ਚ ਵੀ ਹੈਗਾ ਹੀ ਆ ਜਾਤ ਪਾਤ ਦਾ ਰੌਲਾ ਹੈ ਨਾ। ਕੋਈ ਐਡਾ ਕੋਈ ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਪਰ ਊਂ ਗੱਲ ਹੈ ਮਾੜੀ ਆ, ਗੱਲ ਇਹ ਕਰਦੇ ਹਾਂ ਆਪਾਂ ਹੈ ਨਾ। ਤਾਂ ਮੇਰੇ ਵੀ ਇੱਕ ਦੋ ਯਾਰ ਦੋਸਤ ਹੁੰਦੇ ਸੀ, ਮੈਂ ਗੱਲ ਤਾਂ ਅੱਜ ਹੈ ਨਾ ਸੁਣਾਉਣੀ ਆ, ਅਤੇ ਉਹ ਹੁਣ ਤਾਂ ਚਲੋ ਬਾਹਰ ਆ। ਚਲੋ ਮੇਰੀ ਪਹਿਲਾਂ ਉਹਨਾਂ ਨਾਲ ਯਾਰੀ ਦੋਸਤੀ ਸੀਗੀ, ਉਦੋਂ ਬਾਅਦ 'ਚੋਂ ਫਿਰ ਚਲੋ ਆਪਣਾ ਨਹੀਂ ਹੈਗੀ ਹੁਣ। ਉਹਨਾਂ ਨੂੰ ਬੜਾ ਹੁੰਦਾ ਸੀਗਾ ਵੀ ਮੇਰੇ ਇੱਕ ਦੋ ਯਾਰ ਦੋਸਤ ਸੀਗੇ, ਵਿਹੜਿਓਂ ਸੀਗੇ, ਚੱਲ ਚਮਿਆਰ ਕਹਿ ਲਓ, ਕੁਛ ਵੀ ਕਹਿ ਲਓ ਹੈ ਨਾ, ਵਿਹੜਿਓਂ ਸੀਗੇ। ਅਤੇ ਉਹਨਾਂ ਨੂੰ ਬੜਾ ਉਹਨਾਂ ਤੋਂ ਤਕਲੀਫ ਹੁੰਦੀ ਸੀਗੀ ਵੀ ਹਾਂ, ਉਹ ਵਿਹੜੇ ਵਾਲਿਆਂ ਨੂੰ ਇੱਕ ਤਰ੍ਹਾਂ ਦਾ ਪਸੰਦ ਹੀ ਨਹੀਂ ਕਰਦੇ ਸੀਗੇ। ਹਜੇ ਵੀ ਹੈਗੇ ਇੱਕ, ਮੰਨ ਲਓ ਪਿੰਡਾਂ 'ਚ ਹੈਗਾ ਹੀ ਆ ਯਾਰ, ਤੁਸੀਂ ਇਹ ਸੱਚ ਆ, ਚਾਹੇ ਮੰਨੋ ਚਾਹੇ ਨਾ ਮੰਨੋ। ਹਜੇ ਵੀ ਪਿੰਡਾਂ 'ਚ ਬਥੇਰਾ ਲੋਕ ਆਹੀ ਕਾਹੇ 'ਚ ਹੀ ਵੜੇ ਹੋਏ ਆ, ਉਹ ਚਮਿਆਰਾਂ 'ਚ, ਉਹ ਚਮਿਆਰ ਨਾਲ ਨਹੀਂ ਫਿਰਨਾ, ਉਹ ਉਹਦੇ ਨਾਲ ਨਹੀਂ ਜਾਣਾ। ਇਹ ਘਰ ਦੇ ਵੀ ਰੋਕਦੇ ਆ ਯਾਰਾਂ ਦੇ, ਕਈਆਂ ਦੇ ਤਾਂ, ਸਾਡੇ ਤਾਂ ਚਲੋ ਕਿਹਾ ਨਹੀਂ ਹੈਗਾ ਮੇਰੇ ਮਾਂ ਪਿਓ ਨੇ ਕਦੇ ਵੀ ਕਿਹੜਾ ਯਾਰ ਦੋਸਤ ਬਣਾਉਣਾ, ਕਈ ਕਿਹੜਾ ਨਹੀਂ ਬਣਾਉਣਾ ਹੈਗਾ। ਚਲੋ ਆਪਾਂ ਨੂੰ ਇਹ ਗੱਲੋਂ ਪੂਰੀ ਆਜ਼ਾਦੀ ਸੀਗੀ। ਊਂ ਮੈਂ ਗੱਲ ਇਹ ਕਰਦਾ, ਮੇਰੇ ਇੱਕ ਦੋ ਯਾਰ ਦੋਸਤ ਸੀਗੇ, ਉਹ ਬੜਾ ਕਰਦੇ ਹੁੰਦੇ ਸੀਗੇ, ਬੜਾ ਉਹਨਾਂ ਨੂੰ ਫੀਲ ਹੋਣਾ, ਬੜਾ ਉਹਨਾਂ ਨੇ ਕਰਨਾ ਵੀ ਉਹਨਾਂ ਨਾਲ ਨਹੀਂ, ਸਿਰਫ ਮਤਲਬ ਚਮਿਆਰਾਂ ਨੂੰ ਨਹੀਂ ਬਣਾਉਣਾ ਹੈਗਾ ਆਪਦਾ ਸਰਕਲ, ਮੰਨ ਲਓ, ਮਤਲਬ ਉਹਨਾਂ ਨੂੰ ਇਹ ਹੁੰਦਾ ਸੀ ਆਪਦਾ ਸਰਕਲ ਜੱਟਾਂ ਨਾਲ ਹੀ ਰੱਖਣਾ ਜਾਂ ਵੱਡੇ ਬੰਦਿਆਂ ਨਾਲ, ਵਧੀਆ ਬੰਦਿਆਂ ਨਾਲ ਰੱਖਣਾ ਹੈ ਨਾ। ਅਤੇ ਜਦੋਂ ਗੱਲ ਇਹ ਕਰਦਾ ਮੈਂ, ਕੋਈ ਐਡਾ ਕੋਈ ਮੈਨੂੰ ਤਾਂ ਕੋਈ ਮਤਲਬ ਲੱਗਿਆ ਨਹੀਂ ਹੈਗਾ ਕਿ ਕੋਈ ਫਰਕ ਲੱਗਿਆ ਕਿਸੇ 'ਚ। ਮੇਰੀ ਯਾਰੀ ਦੋਸਤੀ ਹੁਣ ਵਧੀਆ ਵਾ, ਨਾਲੇ ਵਿਹੜੇ ਵਾਲੇ ਯਾਰ ਦੋਸਤ ਮੇਰੇ ਵਧੀਆ ਬੰਦੇ, ਖੜ੍ਹਨ ਵਾਲੇ ਬੰਦਿਆਂ ਨਾਲ ਆ। ਹੁਣ ਇਹ ਨਹੀਂ ਹੈਗਾ ਵੀ ਮਤਲਬ ਮੈਂ ਦੇਖੇ ਆ ਸਾਰੇ, ਮੈਂ ਪਰਖ ਕੇ, ਇਹ ਨਹੀਂ ਗੱਲ ਹੈਗੀ ਕੋਈ ਵੱਡੀ, ਕੋਈ ਐਡਾ ਕੋਈ ਮਸਲਾ ਨਹੀਂ ਹੁੰਦਾ ਹੈਗਾ। ਖੜ੍ਹਨ ਵਾਲੇ ਨੇ ਖੜ੍ਹ ਹੀ ਜਾਣਾ ਹੁੰਦਾ, ਚਾਹੇ ਜਿੱਥੇ ਮਰਜ਼ੀ ਖੜ੍ਹ ਜਾਵੇ। ਮੇਰੇ ਯਾਰ ਦੋਸਤ ਹੁਣ ਹੈਗੇ ਆ ਵਿਹੜਿਓਂ ਆ, ਆਪਾਂ ਨੂੰ ਤਾਂ ਕਦੇ ਕੋਈ ਤਕਲੀਫ ਹੋਈ ਨਹੀਂ ਹੈਗੀ। ਮੈਨੂੰ ਤਾਂ ਕਦੇ ਕੋਈ ਲੱਗਿਆ ਨਹੀਂ ਹਾਂ ਵੀ ਉਹਦੇ 'ਚ ਕੋਈ ਖੂਨ, ਉਹਨਾਂ 'ਚ ਕੋਈ ਮਤਲਬ ਖੂਨ ਹੋਰ ਆ, ਮੇਰੇ 'ਚ ਹੋਰ ਆ, ਜਾਂ ਉਹ ਮਤਲਬ ਹੋਰ ਕਿਸੇ ਮਾਸ ਦੇ ਬਣੇ ਹੋਏ ਆ, ਜਾਂ ਉਹ ਮਤਲਬ ਗੁਰਦੁਆਰੇ ਨਹੀਂ ਜਾਂਦੇ ਹੈਗੇ। ਮੈਨੂੰ ਤਾਂ ਕੋਈ ਇੱਦਾਂ ਦਾ ਕੋਈ ਲੱਗਿਆ ਨਹੀਂ ਹੈਗਾ। ਇਹ ਬੰਦੇ ਦੀ ਸੋਚ ਹੁੰਦੀ ਆ ਮੇਨ ਗੱਲ, ਕਿੱਥੇ ਬੰਦੇ ਦੀ ਸੋਚ ਕਿੰਨੀ ਕੁ ਨੀਵੀਂ ਆ ਹੈ ਨਾ, ਉਹਦਾ ਬੰਦੇ ਦੀ ਮਤਲਬ ਬੰਦੇ ਦੀ ਸੋਚ ਕਿੰਨੀ ਨੀਵੀਂ ਆ ਹੈ ਨਾ, ਬੰਦੇ ਦੇ ਮਤਲਬ ਇਹ ਗੱਲਾਂ ਹੀ ਦੱਸ ਦਿੰਦੀਆਂ ਨੇ।
ਅੱਜ ਕੱਲ੍ਹ ਵੀ ਇਹ ਕੁਛ ਹੈਗਾ ਹੀ ਆ, ਪਿੰਡਾਂ 'ਚ ਵੀ ਹੈਗਾ ਹੀ ਆ ਨਾ ਜ਼ਿਆਦਾਤਰ। ਇਹ ਮੈਂ ਦੇਖਿਆ ਹੋਇਆ ਵਾ, ਪਰਖਿਆ ਹੋਇਆ ਵਾ ਇਹ ਗੱਲਾਂ ਮੇਰੀਆਂ। ਮੈਨੂੰ ਆਪਾਂ ਨੂੰ ਫੀਲ ਹੁੰਦਾ ਨਹੀਂ ਹੈਗਾ, ਰੱਬ ਨੇ ਜਿਹੋ ਜਿਹੇ ਬਣਾਇਆ, ਮਤਲਬ ਆਪਾਂ ਨੂੰ ਰੱਬ ਨੇ ਇਹੋ ਜਿਹੇ ਬਣਾਇਆ ਵਾ, ਆਪਾਂ ਨੂੰ ਨਹੀਂ ਇਹੋ ਜਿਹੀਆਂ ਗੱਲਾਂ ਫੀਲ ਹੋਈਆਂ, ਹਾਂ ਵੀ ਮੇਰੇ ਵਿਹੜੇ ਵਾਲੇ। ਬਾਕੀ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਹੈਗੇ, ਸਾਰਿਆਂ ਦੇ ਯਾਰ ਦੋਸਤ ਵਧੀਆ ਹੀ ਹੁੰਦੇ ਆ, ਪਰ ਸੋਚ ਦੀ ਗੱਲ ਹੁੰਦੀ ਆ, ਵੱਡੀ ਸੋਚ ਰੱਖਣੀ ਗੱਲ ਉਹ ਕਰਦੇ ਆ ਮਤਲਬ। ਪਰ ਆਪਣੇ ਨਾਲ ਜਿੱਥੇ ਆਪਣੇ ਵਿਹੜੇ ਵਾਲੇ ਯਾਰ ਦੋਸਤ ਖੜ੍ਹੇ ਆ, ਮੈਂ ਕਹਿੰਦਾ ਯਾਰ ਮੇਰੇ ਕੋਈ ਇੱਧਰੋਂ ਯਾਰ ਦੋਸਤ ਖੜ੍ਹਿਆ ਹੀ ਨਹੀਂ ਹੈਗਾ ਜੱਟਾਂ 'ਚੋਂ, ਨਾ ਕੋਈ ਖੜ੍ਹਨ ਵਾਲਾ ਹੈਗਾ ਸੀਗਾ। ਆਪਣੇ ਵਧੀਆ ਨਿਭੀ ਆ, ਰੱਬ ਕਰੇ ਵਧੀਆ ਨਿਭੇ ਅੱਗੇ ਵੀ। ਪਰ ਊਂ ਗੱਲ ਸੋਚ ਦੀ ਕਰਦਾ, ਸੋਚ ਵੱਡੀ ਰੱਖੋ ਤਾਂ ਵਧੀਆ ਵਾ, ਬਾਕੀ ਦੁਨੀਆਂਦਾਰੀ ਚੱਲੀ ਤਾਂ ਜਾਂਦੀ ਆ।